ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਦਾਸਪਾਈ ਸੁਖਵਿੰਦਰ ਸਿੰਘ ਨਾਗੋ ਕੇ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਆਪਨ ਸਾਹਿਬ ਸੰਗਤ ਜੀ ਆਪ ਜੀ ਨੂੰ ਅੱਜ ਇੱਕ ਮੈਂ ਹੋਰ ਨਵੀਂ ਜਾਣਕਾਰੀ ਦੇਣੀ ਚਾਹੁੰਦਾ ਵਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਥੋੜੇ ਦਿਨ ਪਹਿਲਾਂ ਰਾਗੀ ਸਿੰਘਾਂ ਨੂੰ ਇੱਕ ਚਿੱਠੀ ਕੱਢੀ ਆ ਉਹ ਚਿੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਦਾ ਨੰਬਰ ਆ 4790 ਉਬਲੀਕ 83 ਮਿਤੀ 18 8 23 ਨੂੰ ਚਿੱਠੀ ਕੱਢੀ ਆ ਇਹਨਾਂ ਨੇ ਇਹਨਾਂ ਚਿੱਠੀ ਕੱਢੀ ਆ ਕਿ ਜਿਹੜੇ ਰਾਗੀ ਸਿੰਘ ਦਰਬਾਰ ਸਾਹਿਬ ਗੁਰਬਾਣੀ ਪ੍ਰਸਾਰਣ YouTube ਦੇ ਉੱਤੇ ਜੋ ਚੱਲ ਰਿਹਾ ਕੀਰਤਨ ਪ੍ਰਸਾਰ ਉਹਦਾ ਲਿੰਕ ਚੋ ਕੇ ਆਪੋ ਆਪਣੇ ਜੋਨਾ YouTube ਬਣਾਏ ਆ ਰਾਗੀ ਸਿੰਘਾਂ ਨੇ ਆਪਣੇ ਆਪਣੇ ਚੈਨਲ ਬਣਾਏ ਆ ਉਹਨਾਂ ਦੇ ਉੱਤੇ ਲਿੰਕ ਦੇ ਉੱਤੇ ਉਹ ਸ਼ੇਅਰ ਕਰ ਦਿੰਦੇ ਆ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਆ ਇਹਨਾਂ ਨੇ ਚੇਤਾਵਨੀ ਉਹਨਾਂ ਨੂੰ ਇਹ ਇਹ ਦੇ ਦਿੱਤੀ ਆ ਵੀ ਜਿਹੜੇ ਰਾਗੀ ਸਿੰਘਾਂ ਨੇ ਇਹ ਲਿੰਕ ਚੁੱਕ ਕੇ ਆਪਣੇ ਚੈਨਲਾਂ ਤੇ ਪਾਉਣਾ ਵਾ ਤੇ ਉਹ ਨਿਯਮਾਂ ਦੀ ਉਲੰਘਣਾ ਵਾ ਉਹ ਕਾਪੀ ਕਾਪੀਰਾਈਟ ਦਾ ਉਲੰਘਣਾ ਵਾ ਕਾਪੀਰਾਈਟ ਦੀ ਉਲੰਘਣਾ ਵਾ ਸਮਤੀ ਰਾਗੀ ਸਿੰਘਾ ਨੂੰ ਨੋਟ ਕਰਵਾਇਆ ਜਾਂਦਾ ਕਿ ਅੱਗੇ ਤੋਂ ਕਿਸੇ ਨੇ ਅਜਿਹਾ ਕੀਤਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਇਹ ਸਾਡੀ ਸ਼ਰਮ ਨਹੀਂ ਕਰਦੋ ਰ ਪ੍ਰਬੰਧਕ ਕਮੇਟੀ ਇਹ ਪ੍ਰਚਾਰ ਕਰ ਰਹੀ ਹੈ ਸਾਨੂੰ ਸ਼ਰਮ ਹੋਣੀ ਚਾਹੀਦੀ ਆ ਇਹ ਤੇ ਇਹ ਤੇ ਨਿੱਜੀ ਚੈਨਲਾਂ ਦੀ ਗੱਲ ਆ ਮੈਂ ਆਪਣੇ ਨਾਲ ਮੇਰ ਨਾਲ ਹੱਡ ਬੀਤੀ ਇਹ 2007 ਕੇ 8 ਦੀ ਗੱਲ ਆ ਮੈਨੂੰ ਤਰੀਕ ਭੁੱਲ ਗਈ ਆ ਦਰਬਾਰ ਸਾਹਿਬ ਦੇ ਵਿੱਚ ਆਰਐਸਐਸ ਦਾ ਜਰਨਲ ਸਕੱਤਰ ਪ੍ਰਵੀਨ ਤੋਗੜੀਆ ਆ ਗਿਆ ਉਹਨੇ ਆਣ ਕੇ ਇਨਫਰਮੇਸ਼ਨ ਦਫ਼ਤਰ ਦੇ ਵਿੱਚ ਉਹਨੇ ਕਿਹਾ ਪਈ ਸਿੱਖ ਹਿੰਦੂਆਂ ਦੇ ਵਿੱਚੋਂ ਆ ਇਹੋ ਜਿਹਾ ਵੀ ਉਹਨੇ ਬਿਆਨ ਕਰ ਦਿੱਤੇ ਅਗਲੇ ਦਿਨ ਅਖਬਾਰਾਂ ਪੜ੍ਹ ਗਈਆਂ ਤੇ ਰੋਲਾ ਪੈ ਗਿਆ ਪਈ ਇੱਥੇ ਆਣ ਕੇ ਇਹਨੇ ਕੀ ਬੋਲ ਦਿੱਤਾ ਮੇਰੀ ਅਗਲੇ ਦਿਨ ਡਿਊਟੀ ਸੀ ਲਾਈਵ 7 ਵਜੇ ਦਾਸ ਨੇ ਵੀ ਉਹ ਖ਼ਬਰ ਪੜ੍ਹੀ ਦਾਸ ਨੇ ਅਗੁੱਤ ਕਬੀਰ ਜੀ ਦੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਪੜਿਆ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾ ਰਾਮ ਕੇ ਪਿੰਡ ਪ੍ਰਾਨ ਉਹਦੀ ਮੈਂ ਟੇਕ ਇਹ ਰੱਖੀ ਨਾ ਹਮ ਹਿੰਦੂ ਉਹਦੇ ਵਿੱਚ ਪ੍ਰਮਾਣ ਲਾ ਦਿੱਤੇ ਗਰਭਵਾਸ ਮੈਂ ਕੁੱਲ ਨਹੀਂ ਜਾਂਦੀ ਬ੍ਰਹਮ ਬਿੰਦ ਤੇ ਸਬਉਤ ਪਾਤੀ ਨਾ ਹਮ ਹਿੰਦੂ ਕਹਰੇ ਪੰਡਤ ਬਾਹਮਣ ਕੱਕੇ ਹੋਏ ਬਾਹਮਣ ਕਹਿ ਕੇ ਜਨਮਤ ਖੋਏ ਨਾ ਹਮ ਹਿੰਦੂ ਹਿੰਦੂ ਕੇ ਕਰ ਹਿੰਦੂ ਆਵੇ ਸੂਤ ਜਨੇ ਉਹ ਪੜਗਲ ਪਾਵੇ ਸੂਤ ਪਾਏ ਕਰੇ ਬਰਿਆਈ ਨਾਤਾ ਤੋਤਾ ਖਾਏ ਨਾ ਪਾਈ ਨਾਮ ਹਿੰਦੂ ਤੁਮ ਕਤ ਬ੍ਰਾਹਮਣ ਹਮ ਕਤ ਸੂਦ ਹਮ ਕਤ ਲੋਹੂ ਤੁਮ ਕਤ ਦੂਧ ਨਾ ਹਮ ਹਿੰਦੂ ਹਿੰਦੂ ਕੇ ਕਰ ਹਿੰਦੂ ਆਵੇ ਸੂਤ ਜਨੇ ਉਹ ਪੜਗਲ ਪਾਵੇ ਇਹ ਪ੍ਰਮਾਣ ਲਾਏ ਹਿੰਦੂ ਤੁਰਕ ਕਹਾਂ ਤੇ ਆਏ ਕਿਨੇ ਰਾਹ ਚਲਾਈ ਦਿਲ ਮੇ ਸੋਚ ਵਿਚਾਰ ਕਬਾਤੇ ਪਿਸਤ ਦੋਜ ਕਨ ਪਾਈ ਨਾ ਹਮ ਹਿੰਦੂ ਇਹ ਪ੍ਰਮਾਣ ਲਾਏ ਤੇ ਮੈਨੂੰ ਡਿਊਟੀ ਦੀ ਸਮਾਪਤੀ ਤੋਂ ਬਾਅਦ ਸੇਵਾਦਾਰ ਆ ਗਿਆ ਹਾਂ ਤੇ ਤੁਹਾਨੂੰ ਮੈਨੇਜਰ ਸਾਹਿਬ ਨੇ ਬੁਲਾਇਆ ਅਜੈਬ ਸਿੰਘ ਮੈਨੇਜਰ ਸੀਗਾ ਮੈਂ ਕਿਹਾ ਦਫਤਰ ਦੇ ਵਿੱਚ ਹੋਰ ਵੀ ਬੈਠੇ ਸੀ ਕੁਝ ਮੀਤ ਮੈਨੇਜਰ ਬੈਠੇ ਸੀ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਅੱਜ ਤੁਸੀਂ ਸ਼ਬਦ ਕਿੱਥੋਂ ਪੜਿਆ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਤੇ ਚੁੱਪ ਕਰ ਗਿਆ ਉਹ ਆਂਦਾ ਯਾਰ ਇਸ ਤਰ੍ਹਾਂ ਦੇ ਸ਼ਬਦ ਨਾ ਪੜਿਆ ਕਰੋ ਅਡਵਾਨੀ ਨੇ ਫੋਨ ਕੀਤਾ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਦਾ ਮੈਨੂੰ ਆ ਗਿਆ ਤੇ ਇਸ ਤਰ੍ਹਾਂ ਮੈਨੂੰ ਬੜੀ ਮੁਸ਼ਕਲ ਹੁੰਦੀ ਆ ਤੇ ਮੈਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਪੜ੍ਹੇ ਆ ਇਹਦੇ ਨਾਲ ਉਹਨਾਂ ਨੂੰ ਕਾਦੀ ਤਕਲੀਫ ਮਿਲ ਗਈ ਮੈਂ ਵਾਪਸ ਆ ਗਿਆ ਆਂ ਤੇ ਜਾਓ ਮੈਂ ਵਾਪਸ ਆ ਗਿਆ ਮੈਂ ਸ਼ਾਮ ਵਾਲੀ ਡਿਊਟੀ ਦੇ ਵਿੱਚ ਫੇਰ ਇਹੋ ਸ਼ਬਦ ਪੜ੍ਹ ਦਿੱਤੇ ਇਹਨਾਂ ਨੇ ਮੇਰੀਆਂ ਲਾਈਵ ਡਿਊਟੀਆਂ ਹੀ ਬੰਦ ਕਰ ਦਿੱਤੀਆਂ ਇਹਨਾਂ ਦੇ ਕੋਲ ਹੋਰ ਕੋਈ ਇਹਨਾਂ ਕੋ ਉਚਾਰਾ ਨਹੀਂਗਾ ਚੇ ਡਿਊਟੀਆਂ ਘਟ ਦਿਓ ਚਾਹ ਬਦਲੀ ਕਰ ਦਿਓ ਐਸੇ ਗੁਨਾ ਕਰਦੇ ਆ ਆ ਹੁਣ ਮੈਂ ਨਵੀਂ ਸੁਣਿਆ ਵਾ ਪਈ ਆਲਮਗੀਰ ਸਾਹਿਬ ਉਥੇ ਜੋ ਕਿਸੇ ਪ੍ਰੇਮੀ ਨੇ ਸ਼ਬਾ ਚੜਾਇਆ ਸੀਗਾ ਉਹਦੀ ਥਾਂ ਦੇ ਉੱਤੇ ਮੁੜ ਕੇ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਣਾ ਕੇ ਤੇ ਭੇਜ ਦਿੱਤਾ ਮੈਂ ਸਾਧ ਸੰਗਤ ਨੂੰ ਇੱਕ ਇਹ ਦੱਸਣਾ ਚਾਹੁੰਨਾ ਵਾ ਪਈ ਅੱਜ ਤੱਕ ਜਿਨ੍ਹਾਂ ਨੇ ਵੀ ਸੋਨੇ ਦੇ ਛੱਬੇ ਜਾਂ ਸੋਨੇ ਦੇ ਗੁਲਦਸਤੇ ਜਾਂ ਜੋ ਕੁਝ ਵੀ ਚੜਾਇਆ ਵਾ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਇਹ ਨਾ ਹੋਵੇ ਜਿਤਨਾ ਪਟਨਾ ਸਾਹਿਬ ਵਿੱਚ ਉਹ ਇਹ ਜਿਹੜਾ ਜਸੇਦਾਰ ਇਹਨਾਂ ਬਣਾਇਆ ਸੀ ਇੱਕ ਗੌਰ ਉਹਨੇ ਉਹ ਕਰ ਇਹ ਰੈਫਰੀ ਕਰਕੇ ਉਹ ਸੋਨੇ ਦਾ ਤੇ ਉਹ ਆਪਣਾ ਆਪਣਾ ਨਕਲੀ ਤਿਆਰ ਕਰਕੇ ਤੇ ਮੁੜ ਕੇ ਰੌਲਾ ਪਾਤਾ ਵੀ ਚੜਾਉਣ ਵਾਲੇ ਤੇ ਉਹਦਾ ਦੋਸ਼ ਨੂੰ ਕਰ ਦਿੱਤਾ ਵੀ ਉਹਨੇ ਨਕਲੀ ਚੜਾਇਆ ਵਾ ਹੁਣ ਆ ਜਿਹੜਾ আলমগীর ਵਾਲਾ ਉਹ ਵੀ ਇਹ ਆਖਣਗੇ ਵੀ ਇਹ ਵੀ ਨਕਲੀ ਆ ਇਹ ਪ੍ਰੇਮੀਆਂ ਨੇ ਚੜਾਇਆ ਵਾ ਤੇ ਇਹਨਾਂ ਆਪਣੇ ਉੱਪਰ ਨਿਗਾ ਲੈਣਾ ਤੇ ਸਾਰਾ ਆਪ ਖਾਈ ਜਾਂਦੇ ਆ ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਵਾਂ ਇਹ ਚੋਰ ਬੈਠੇ ਨੇ ਸ਼ਰਮਨੀ ਕਮੇਟੀ ਦੇ ਵਿੱਚ ਇਹ ਜੋ ਕੁਝ ਤੁਸੀਂ ਚੜਾਉਂਦੇ ਜੋ ਉਹ ਸਾਰੇ ਇਹਨਾਂ ਦੇ ਘਰਾਂ ਦੇ ਵਿੱਚ ਜਾਣ ਡਿਆ ਵਾ ਮੇਰੀ ਹੱਥ ਜੋੜ ਕੇ ਬੇਨਤੀ ਆ ਗੁਰੂ ਘਰਾਂ ਦੇ ਵਿੱਚ ਤੁਸੀਂ ਸਾਹਬ ਦੇ ਨਾਲ ਤਿਲ ਫੁੱਲ ਜਾ ਕੇ ਫੋਲੀ ਜਾ ਕੇ ਰੱਖ ਕੇ ਤੇ ਮੱਥਾ ਟੇਕ ਕੇ ਆ ਜਾਓ ਇਹੋ ਜੇ ਗੱਫੇ ਇਹਨਾਂ ਨੂੰ ਨਾ ਦਿਓ ਤੁਹਾਡੇ ਉਹ ਪ੍ਰਵਾਨ ਨਹੀਂ ਹੋਣੇ ਕਿ ਗਰੀਬ ਦੀ ਸੇਵਾ ਕਰ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ